ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਅੰਗ ਨੇ?
ਚੌਦਾਂ ਸੌ ਤੀਹ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਗੁਰੂਆਂ ਦੀ ਬਾਣੀ ਹੈ?
ਛੇ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਸਿੱਖਾਂ ਦੀ ਬਾਣੀ ਹੈ?
ਤਿੰਨ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਭਗਤਾਂ ਦੀ ਬਾਣੀ ਹੈ?
ਪੰਦਰਾਂ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਭੱਟਾਂ ਦੀ ਬਾਣੀ ਹੈ?
ਗਿਆਰਾਂ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਰਾਗ ਨੇ?
ਇਕੱਤੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਵਾਰਾਂ ਨੇ?
ਬਾਈ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪਹਿਲਾ ਰਾਗ ਕਿਹੜਾ ਹੈ?
ਸ਼੍ਰੀ ਰਾਗ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਖਰੀ ਰਾਗ ਕਿਹੜਾ ਹੈ?
ਜੈਜਵੰਤੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਿਸ ਗੁਰੂ ਸਾਹਿਬਾਨ ਜੀ ਨੇ ਕੀਤੀ?
ਗੁਰੂ ਅਰਜਨ ਦੇਵ ਜੀ ਨੇ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਾ ਪਹਿਲਾ ਪ੍ਰਕਾਸ਼ ਕਦੋਂ ਹੋਇਆ?
ਸੋਲਾਂ ਸੌ ਚਾਰ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੈੱਡ ਗ੍ਰੰਥੀ ਕੌਣ ਸਨ?
ਬਾਬਾ ਬੁੱਢਾ ਸਾਹਿਬ ਜੀ।
ਬਾਬਾ ਬੁੱਢਾ ਸਾਹਿਬ ਜੀ ਨੂੰ ਹੈੱਡ ਗ੍ਰੰਥੀ ਕਿਸ ਨੇ ਬਣਾਇਆ ਸੀ?
ਗੁਰੂ ਅਰਜਨ ਦੇਵ ਜੀ ਨੇ।
ਜਦੋਂ ਗੁਰੂ ਗੁਰੂ ਜੀ ਨੂੰ ਹੈੱਡ ਗ੍ਰੰਥੀ ਬਣਾਇਆ ਗਿਆ ਤਾਂ ਉਹਨਾਂ ਦੀ ਉਮਰ ਕਿੰਨੀ ਸਾਲ ਸੀ?
ਅਠਾਨਵੇਂ ਸਾਲ।
ਜਪਜੀ ਸਾਹਿਬ ਕਿਸ ਨੇ ਉਚਾਰੀ?
ਗੁਰੂ ਨਾਨਕ ਦੇਵ ਜੀ।
ਆਰਤੀ ਕਿਸ ਨੇ ਉਚਾਰੀ?
ਗੁਰੂ ਨਾਨਕ ਦੇਵ ਜੀ।
ਆਰਤੀ ਕਿੱਥੇ ਉਚਾਰੀ ਗਈ?
ਜਗਨਨਾਥਪੁਰੀ।
ਦਮਦਮੀ ਟਕਸਾਲ ਦੇ ਪਹਿਲੇ ਮੁਖੀ ਕੌਣ ਨੇ?
ਬਾਬਾ ਦੀਪ ਸਿੰਘ ਜੀ।
ਬਾਬਾ ਦੀਪ ਸਿੰਘ ਜੀ ਦਾ ਸ਼ਸਤਰ ਕਿਹੜਾ ਹੈ?
ਖੰਡਾ।
ਬਾਬਾ ਦੀਪ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਦੱਸੋ।
ਭਾਈ ਭਗਤੂ ਜੀ।
ਬਾਬਾ ਦੀਪ ਸਿੰਘ ਜੀ ਦੇ ਮਾਤਾ ਜੀ ਦਾ ਨਾਮ ਦੱਸੋ।
ਮਾਤਾ ਜਿਉਣੀ ਜੀ।
ਤਲੀ ਤੇ ਸੀਸ ਧਰ ਕੇ ਕਿਸ ਨੇ ਜੰਗ ਲੜੀ ਸੀ?
ਬਾਬਾ ਦੀਪ ਸਿੰਘ ਜੀ ਨੇ।
ਮੁਗਲਾਂ ਨੇ ਖੋਪੜ ਕਿਸ ਦਾ ਉਤਾਰਿਆ ਸੀ?
ਭਾਈ ਤਾਰੂ ਸਿੰਘ ਜੀ ਦਾ।
ਭਾਈ ਤਾਰੂ ਸਿੰਘ ਜੀ ਦਾ ਖੋਪਰ ਉਤਾਰਨ ਦਾ ਹੁਕਮ ਕਿਸ ਨੇ ਦਿੱਤਾ ਸੀ?
ਜ਼ਕਰੀਆ ਖਾਨ।
ਹਿੰਦ ਦੀ ਚਾਦਰ ਕੌਣ ਨੇ?
ਗੁਰੂ ਤੇਗ ਬਹਾਦਰ ਸਾਹਿਬ ਜੀ।
ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਿੱਥੇ ਕੀਤਾ ਗਿਆ ਸੀ? ਦਿੱਲੀ।
ਦਿੱਲੀ ਚਾਂਦਨੀ ਚੌਕ।
ਗੁਰੂ ਤੇਗ ਬਹਾਦਰ ਜੀ ਗੁਰੂ ਤੇਗ ਬਹਾਦਰ ਜੀ ਦੇ ਧੜ ਦਾ ਸੰਸਕਾਰ ਕਿਸ ਨੇ ਕੀਤਾ ਸੀ?
ਲੱਖੀ ਸ਼ਾਹ ਵਣਜਾਰਾ।
ਉਬਲਦੀ ਦੇਗ ਵਿੱਚ ਕਿਸ ਨੂੰ ਬਿਠਾਇਆ ਗਿਆ ਸੀ?
ਭਾਈ ਦਿਆਲਾ ਜੀ।
ਆਰੇ ਨਾਲ ਕਿਸ ਨੂੰ ਚੀਰਿਆ ਗਿਆ ਸੀ?
ਭਾਈ ਮਤੀ ਦਾਸ।
ਰੂੰ ਬੰਨ੍ਹ ਕੇ ਕਿਸ ਨੂੰ ਸਾੜਿਆ ਗਿਆ ਸੀ?
ਭਾਈ ਸਤੀ ਦਾਸ।
ਚੜਖੜੀਆਂ ਤੇ ਕੌਣ ਚੜ੍ਹੇ ਸਨ?
ਭਾਈ ਸੁਬੇਗ ਸਿੰਘ ਜੀ, ਭਾਈ ਸੁਭਾਗ ਸਿੰਘ ਜੀ।
ਬੰਦ ਬੰਦ ਕਿਸ ਦੇ ਕੱਟੇ ਗਏ ਸਨ?
ਭਾਈ ਮਨੀਰ ਸਿੰਘ ਜੀ ਦੇ।
ਖਾਲਸਾ ਪਿਤਾ ਦਾ ਨਾਮ ਦੱਸੋ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ।
ਖਾਲਸਾ ਮਾਤਾ ਜੀ ਦਾ ਨਾਮ ਦੱਸੋ।
ਮਾਤਾ ਸਾਹਿਬ ਕੌਰ ਜੀ।
ਪੰਜ ਪਿਆਰਿਆਂ ਨੂੰ ਅੰਮ੍ਰਿਤ ਕਿਸ ਨੇ ਛਕਾਇਆ?
ਗੁਰੂ ਗੋਬਿੰਦ ਸਿੰਘ ਜੀ ਨੇ।
ਗੁਰੂ ਗੋਬਿੰਦ ਸਿੰਘ ਜੀ ਨੂੰ ਅੰਮ੍ਰਿਤ ਕਿਸ ਨੇ ਛਕਾਇਆ?
ਪੰਜ ਪਿਆਰਿਆਂ ਨੇ।
ਮਾਤਾ ਜੀ ਨੇ ਅੰਮ੍ਰਿਤ ਵਿੱਚ ਕੀ ਪਾਇਆ ਹੋਇਆ ਸੀ?
ਪਤਾਸੇ।
ਪੰਜ ਕਕਾਰ ਦੇ ਨਾਮ ਦੱਸੋ।
ਕੇਸ, ਕੰਘਾ, ਕਿਰਪਾਨ, ਕੜਾ, ਕਛਹਿਰਾ।
ਬਾਰਾਂ ਮਾਹ ਦੇ ਨਾਮ ਦੱਸੋ।
ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦੋ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਕਿਸ ਨੂੰ ਲਿਖਿਆ?
ਔਰੰਗਜ਼ੇਬ।
ਖਾਲਸਾ ਦਾ ਜਨਮ ਕਦੋਂ ਹੋਇਆ?
ਚੌਦਾਂ ਸੌ ਨੜਿਨਵੇਂ, ਚੌਦਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ।
ਖਾਲਸਾ ਦਾ ਜਨਮ ਕਿੱਥੇ ਹੋਇਆ?
ਸ਼੍ਰੀ ਕੇਸਗੜ੍ਹ ਸਾਹਿਬ।
ਉਦਾਸੀਆਂ ਕਿਹੜੇ ਗੁਰੂ ਸਾਹਿਬਾਨ ਜੀ ਨੇ ਕੀਤੀਆਂ ਸਨ?
ਗੁਰੂ ਨਾਨਕ ਦੇਵ ਜੀ ਨੇ।
ਗੁਰੂ ਨਾਨਕ ਦੇਵ ਜੀ ਨੇ ਕਿੰਨੀਆਂ ਉਦਾਸੀਆਂ ਕੀਤੀਆਂ ਸਨ?
ਚਾਰ।
ਗੁਰੂ ਨਾਨਕ ਦੇਵ ਜੀ ਦੇ ਭੈਣ ਜੀ ਦਾ ਨਾਮ ਦੱਸੋ।
ਬੇਬੇ ਨਾਨਕੀ।
ਗੁਰੂ ਨਾਨਕ ਦੇਵ ਜੀ ਦੇ ਜੀਜਾ ਜੀ ਦਾ ਨਾਮ ਦੱਸੋ।
ਭਾਈ ਜੈ ਰਾਮ ਜੀ।
ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਨਾਮ ਦੱਸੋ।
ਮਹਿਤਾ ਕਾਲੂ ਜੀ।
ਗੁਰੂ ਨਾਨਕ ਦੇਵ ਜੀ ਦੇ ਮਾਤਾ ਜੀ ਦਾ ਨਾਮ ਦੱਸੋ।
ਮਾਤਾ ਤ੍ਰਿਪਤਾ ਜੀ।
ਗੁਰੂ ਨਾਨਕ ਦੇਵ ਜੀ ਦੇ ਪੁੱਤਰਾਂ ਦੇ ਨਾਮ ਦੱਸੋ।
ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ।
ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ?
ਰਾਏ ਭੋਏ ਦੀ ਤਲਵੰਡੀ, ਨਨਕਾਣਾ ਸਾਹਿਬ।
ਭਾਈ ਮਰਦਾਨਾ ਜੀ ਕਿਹੜਾ ਸਾਜ਼ ਵਜਾਉਂਦੇ ਸਨ?
ਰਬਾਬ।
ਤੱਤੀ ਤਵੀ ਤੇ ਕਿਹੜੇ ਗੁਰੂ ਸਾਹਿਬਾਨ ਬੈਠੇ ਸਨ?
ਗੁਰੂ ਅਰਜਨ ਦੇਵ ਜੀ।
ਮੀਰੀ ਪੀਰੀ ਦੇ ਮਾਲਕ ਕੌਣ ਸਨ?
ਗੁਰੂ ਹਰਗੋਬਿੰਦ ਸਾਹਿਬ ਜੀ।
ਸਰਹੰਦ ਦੀ ਇੱਟ ਨਾ ਇੱਟ ਕਿਸ ਨੇ ਵਜਾਈ?
ਬਾਬਾ ਬੰਦਾ ਸਿੰਘ ਬਹਾਦਰ ਜੀ ਨੇ।
ਸ਼ੇਰੇ ਪੰਜਾਬ ਕੌਣ ਸਨ?
ਮਹਾਰਾਜਾ ਰਣਜੀਤ ਸਿੰਘ ਜੀ।
ਪੰਜ ਪਿਆਰਿਆਂ ਦੇ ਨਾਮ ਦੱਸੋ।
ਭਾਈ ਦਇਆ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਧਰਮ ਸਿੰਘ ਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਦਸ ਗੁਰੂ ਸਾਹਿਬਾਨ ਜੀ ਦੇ ਨਾਮ ਦੱਸੋ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਫਤਿਹ।